ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਜੋ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਅਸੀਂ ਤੁਸੀਂ ਸਾਰੇ ਆਪਾਂ ਸਾਂਝਾ ਕਰ ਰਹੇ ਹਾਂ ਰੋਜ਼ਾਨਾ ਹੀ। ਕੱਲ੍ਹ ਤੱਕ ਜੋ ਇਤਿਹਾਸ ਆਪਾਂ ਸਾਂਝਾ ਕੀਤਾ ਹੈ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਕਰਤਾਰਪੁਰ ਨੂੰ ਬੰਨ੍ਹਿਆ ਔਰ ਬੇਅੰਤ ਹੀ ਸੱਜਣ ਕਰਤਾਰਪੁਰ ਦੇ ਵਿੱਚ ਸੇਵਾ ਅਤੇ ਸਿਮਰਨ ਵਿੱਚ ਜੁੜਨ ਲੱਗੇ ਹਨ। ਮਹਾਰਾਜ ਜੀਆਂ ਨੇ ਉੱਥੇ ਹੀ ਭਾਈ ਬੂੜਾ ਨਾਂ ਦੇ ਇੱਕ ਛੋਟੇ ਜਿਹੇ ਬੱਚੇ ਨੂੰ ਮਹਾਰਾਜ ਨੇ ਭਾਈ ਬੁੱਢਾ ਸ਼ਬਦ ਕਹਿ ਕੇ ਉਸ ਨੂੰ ਨਿਵਾਜਿਆ। ਔਰ ਕੱਲ੍ਹ ਆਪ ਜੀ ਨੇ ਸੁਣਿਆ ਕਿ ਭਾਈ ਬੂੜੇ ਨੇ ਬਗੈਰ ਕੋਈ ਜਪ ਤਪ ਕੀਤਿਆਂ, ਬਗੈਰ ਕੋਈ ਸਿਮਰਨ ਕੀਤਿਆਂ ਮਹਾਰਾਜ ਜੀਆਂ ਨੇ ਬਚਨ ਨਾਲ ਹੀ ਉਸ ਨੂੰ ਪਰਮ ਪਦ ਦੀ ਦਾਤ ਦਿੱਤੀ ਆ। ਮਹਾਰਾਜ ਨੇ ਉਸ ਨੂੰ ਬਗੈਰ ਕੋਈ ਮਿਹਨਤ ਕੀਤਿਆਂ ਹੀ ਉਸ ਨੂੰ ਪਰਮ ਪਦ ਦੀ ਦਾਤ ਦਿੱਤੀ ਆ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਬਚਪਨ ਦੇ ਵਿੱਚ ਸਨ ਜਦੋਂ ਮਹਾਰਾਜ ਜੀਆਂ ਦੇ ਚਰਨ ਪਰਸੇ ਆ, ਤਾਂ ਸਤਿਗੁਰਾਂ ਨੇ ਤਰੁੱਠ ਕੇ ਖੁਸ਼ ਹੋ ਕੇ ਉਸ ਨੂੰ ਪਰਮ ਪਦ ਦੀ ਦਾਤ ਦਿੱਤੀ ਮਹਾਰਾਜ ਨੇ, ਜਿਹੜੇ ਦਾਤ ਨੂੰ ਪ੍ਰਾਪਤ ਕਰਨ ਵਾਸਤੇ ਵੱਡੇ ਵੱਡੇ ਜੋਗੀ, ਹਠੀ, ਤਪੀ, ਸੰਨਿਆਸੀ, ਸਾਧੂ, ਮਹਾਤਮਾ, ਜੋਗੀ ਆਦਿਕ ਪਤਾ ਨਹੀਂ ਕਿੰਨੇ ਕਿੰਨੇ ਕੁ ਸਾਲ ਜਪ ਤਪ ਕਰਦੇ ਆ। ਉਹ ਪਰਮ ਪਦ ਮਹਾਰਾਜ ਜੀਆਂ ਨੇ ਇੱਕ ਬਚਨ ਮਾਤਰ ਹੀ ਉਸ ਬੂੜਾ ਨਾਂ ਦੇ ਸਿੱਖ ਨੂੰ ਦਿੱਤਾ, ਛੋਟੇ ਜਿਹੇ ਬੱਚੇ ਨੂੰ ਦੇਤਾ। ਔਰ ਭਾਈ ਦੋਦਾ ਤੇ ਦੋਦੇ ਦੇ ਘਰ ਵਾਲੀ, ਉਹਨਾਂ ਨੂੰ ਵੀ ਮਹਾਰਾਜ ਨੇ ਪਰਮ ਪਦ ਬਖਸ਼ਿਆ ਹੈ। ਫਿਰ ਇੱਥੇ ਮਹਾਰਾਜ ਜੀਆਂ ਨੇ ਭਾਈ ਮਰਦਾਨਾ ਜੀ ਨੂੰ ਅਤੇ ਭਾਈ ਭਗੀਰਥ ਜੀਆਂ ਨੂੰ, ਹੋਰ ਅਨੇਕਾਂ ਸਿੱਖਾਂ ਨੂੰ ਕਰਤਾਰਪੁਰ ਦੇ ਵਿੱਚ ਸੇਵਾ ਲਈ ਛੱਡ ਕੇ ਇੱਥੋਂ ਫਿਰ ਮਹਾਰਾਜ ਜੀ ਦੂਸਰੀ ਉਦਾਸੀ ਲਈ ਤਿਆਰੀ ਕਰਦੇ ਆ।
ਪਹਿਲੀ ਉਦਾਸੀ ਤੋਂ ਬਾਅਦ ਮਹਾਰਾਜ ਨੇ ਕਰਤਾਰਪੁਰ ਬੰਨ੍ਹਿਆ। ਫਿਰ ਮਹਾਰਾਜ ਜੀ ਇੱਥੋਂ ਦੂਜੀ ਉਦਾਸੀ ਦੀ ਤਿਆਰੀ ਕਰਦੇ ਆ। ਇੱਥੋਂ ਤੱਕ ਇਤਿਹਾਸ ਆਪਾਂ ਕੱਲ੍ਹ ਸਰਵਣ ਕੀਤਾ ਸੀ। ਆਓ ਜੀ, ਅੱਜ ਆਪਾਂ ਅੱਗੇ ਇਤਿਹਾਸ ਸਰਵਣ ਕਰੀਏ। ਰੋਜ਼ਾਨਾ ਦੀ ਤਰ੍ਹਾਂ ਪਹਿਲਾਂ ਮਿਲ ਕੇ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਇੱਥੇ ਸਤਿਗੁਰੂ ਜੀ ਦੇ ਪਾਸੋਂ ਸਿੱਖਾਂ ਨੂੰ ਨੰਬਰ 1 ਤਾਂ ਉਪਦੇਸ਼ ਮਿਲਦਾ ਸੀ, ਜਿਸ ਨਾਲ ਉਹ ਸੰਸਾਰ ਵਿੱਚ ਮੁਗਧ ਅਚੇਤ ਜੀਵਨ ਤੋਂ ਜਾਗ ਉੱਠਦੇ ਸੀ। ਨੰਬਰ 2, ਜਾਗ ਉੱਠੇ ਜੋ ਕਲਿਆਣ ਦੇ ਜਾਚਕ ਹੋ ਖੜੋਂਦੇ ਸੀ, ਉਹਨਾਂ ਨੂੰ ਗੁਰੂ ਦੀਖਿਆ ਮਿਲਦੀ ਸੀ, ਉਹਨਾਂ ਨੂੰ ਕਹਿ ਦਈਏ ਗੁਰਮੰਤਰ ਮਿਲਦਾ ਸੀ। ਜਾਂ ਗੁਰਦੀਖਿਆ ਦਾ ਗੁਰਸਿੱਖੀ ਵਿੱਚ ਮਤਲਬ ਹੈ ਪਰਮਾਤਮਾ ਦੇਵ ਨਾਲ ਪ੍ਰੇਮ ਦੁਆਰਾ ਸੰਯੁਕਤ ਹੋ ਜਾਣ ਲਈ ਉਸ ਦੇ ਸਿਮਰਨ ਦੀ ਪ੍ਰਾਪਤੀ ਵਾਸਤੇ ਨਾਮਦਾਨ ਦਾ ਸੰਸਕਾਰ। ਜਿਵੇਂ ਸੂਹੀ ਰਾਗ ਅੰਦਰ ਮਹਾਰਾਜ ਦਾ ਬਚਨ ਆਉਂਦਾ ਹੈ, ਤਿਨਾ ਮਿਲਿਆ ਗੁਰ ਆਏ ਜਿਨ ਕੋ ਲੀਖਿਆ, ਅੰਮ੍ਰਿਤ ਹਰ ਕਾ ਨਾਉ ਦੇਵੈ ਦੀਖਿਆ। ਇਸ ਦੀਖਿਆ ਤੋਂ ਬਿਨਾਂ ਗਿਆਨ ਪ੍ਰਾਪਤੀ ਨਹੀਂ ਹੁੰਦੀ। ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਭੈਰੋ ਰਾਗ ਵਿੱਚ ਵਚਨ ਹੈ, ਬਿਨ ਗੁਰ ਦੀਖਿਆ ਕੈਸੇ ਗਿਆਨ, ਬਿਨਾਂ ਗੁਰੂ ਦੀ ਦੀਖਿਆ ਤੋਂ ਗਿਆਨ ਕਿਵੇਂ ਆ ਸਕਦਾ ਕਿਸੇ ਨੂੰ? ਕਿਉਂਕਿ ਕਈ ਕਹਿੰਦੇ ਆ ਵੀ ਆਪਾਂ ਨੂੰ ਤਾਂ ਪਹਿਲਾਂ ਹੀ ਗਿਆਨ ਹੈ, ਪਰ ਨਹੀਂ, ਮਹਾਰਾਜ ਕਹਿੰਦੇ ਗੁਰੂ ਦੀ ਦੀਖਿਆ ਤੋਂ ਬਗੈਰ ਗਿਆਨ ਨਹੀਂ ਹੁੰਦਾ ਕਿਸੇ ਨੂੰ। ਦੀਖਿਆ ਪੂਰੇ ਗੁਰੂ ਪਾਸੋਂ ਮਿਲਦੀ ਹੈ। ਜਿਵੇਂ ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਸੁਖਮਨੀ ਸਾਹਿਬ ਦੇ ਅੰਦਰ ਆਪਾਂ ਨੂੰ ਦੱਸ ਰਹੇ ਨੇ, ਭਾਈ ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਵਸੈ ਤਿਸ ਸਾਚ ਪਰੀਖਿਆ। ਪੂਰੀ ਦੀਖਿਆ ਪੂਰੇ ਗੁਰੂ ਤੋਂ ਪ੍ਰਾਪਤ ਹੁੰਦੀ ਹੈ। ਸੋ ਇਸ ਤੋਂ ਇਲਾਵਾ ਗੁਰੂ ਅਰਜਨ ਸਾਹਿਬ ਦਾ ਬਚਨ ਗੌੜੀ ਰਾਗ ਦੇ ਅੰਦਰ ਹੀ ਹੈ, ਦੀਖਿਆ ਗੁਰ ਕੀ ਮੁੰਦਰਾ ਕਾਨੀ, ਦ੍ਰਿੜਿਓ ਏਕ ਨਿਰੰਕਾਰਾ। ਜਦੋਂ ਗੁਰੂ ਦੀ ਦੀਖਿਆ ਕੰਨਾਂ ਦੇ ਨਾਲ ਪ੍ਰਾਪਤ ਹੁੰਦੀ ਆ, ਉਸ ਤੋਂ ਬਾਅਦ ਫਿਰ ਇੱਕ ਨਿਰੰਕਾਰ ਦਾ ਨਾਮ ਮਨ ਵਿੱਚ ਦ੍ਰਿੜ ਹੁੰਦਾ ਹੈ।
ਇਸ ਦੇ ਅੰਦਰ ਟਿਕਾਣਾ ਕਰਨ ਨਾਲ ਕਲਿਆਣ ਹੁੰਦੀ ਹੈ। ਗੁਰੂ ਦੀਖਿਆ ਜਦੋਂ ਮਨ 'ਚ ਵਸ ਜਾਂਦੀ ਆ ਤਾਂ ਸੰਗਤ ਜੀ ਉਹਦੇ ਨਾਲ ਕਲਿਆਣ ਹੁੰਦੀ ਹੈ। ਜਿਵੇਂ ਬਚਨ ਆਉਂਦਾ 52 ਅੱਖਰੀ ਦੇ ਵਿੱਚ, ਗੁਰ ਦੀਖਿਆ ਜਿਹ ਮਨ ਵਸੈ ਨਾਨਕ ਮਸਤਕ ਭਾਗ। ਸੋ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਇੱਕ ਰਸਮੀ ਤੇ ਰਿਵਾਜੀ ਦੀਖਿਆ ਨਹੀਂ ਸੀ, ਜਿਸ ਨੂੰ ਉਹ ਆਪ ਇਉਂ ਆਖਦੇ ਸੀ। ਆਸਾ ਜੀ ਦੀ ਵਾਰ 'ਚ ਬਚਨ ਆਉਂਦਾ ਹੈ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ। ਜਿਵੇਂ ਬ੍ਰਾਹਮਣ ਵੀ ਲੋਕਾਂ ਨੂੰ ਦੀਕਸ਼ਾ ਦਿੰਦੇ ਸੀ, ਅੱਜ ਵੀ ਦਿੱਤੀ ਜਾਂਦੀ ਹੈ। ਦੀਕਸ਼ਾ ਦਿੰਦੇ ਸੀ, ਕੰਨ ਵਿੱਚ ਉਹਦੇ ਮੰਤਰ ਫੂਕਦੇ ਸੀ, ਪਰ ਮਹਾਰਾਜ ਜੀ ਦੀ ਦੀਕਸ਼ਾ ਉਹਨਾਂ ਵਰਗੀ ਦੀਕਸ਼ਾ ਨਹੀਂ ਸੀ। ਸਗੋਂ ਸਤਿਗੁਰ ਦੀ ਦੀਖਿਆ ਤਾਂ ਪੂਰੇ ਗੁਰੂ ਦੀ ਪੂਰੀ ਦੀਖਿਆ ਸੀ। ਉਹ ਸਿੱਖ ਦੇ ਹਿਰਦੇ ਵਿੱਚ ਉਹਨੂੰ ਪ੍ਰਵੇਸ਼ ਕਰਾ ਦਿੰਦੇ ਸੀ ਤੇ ਉਸ ਦੇ ਲਛ ਨੂੰ ਲਿਖਾ ਦਿੰਦੇ ਸਨ। ਜਿਵੇਂ ਮਾਝ ਰਾਗ ਦੀ ਵਾਰ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਦਾ ਬਚਨ ਹੈ, ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮਿਓ, ਤਿਨ ਕਉ ਕਾ ਉਪਦੇਸੀਆ ਤਿਨ ਕਉ ਕਿਆ ਉਪਦੇਸੀਐ ਜਿਨ ਗੁਰ ਨਾਨਕ ਦੇਉ। ਔਰ ਤੀਸਰਾ, ਗੁਰੂ ਦੀਖਿਆ ਦੇ ਕੇ ਸਮਝਾ ਬੁਝਾ ਕੇ ਸਿਫਤ ਸਲਾਹ ਵਿੱਚ ਲਾ ਕੇ ਲਖਿਆ ਦੇ ਰਸਤੇ ਪਾ ਕੇ ਗੁਰੂ ਨਾਨਕ ਦੇਵ ਜੀ ਇਸ ਅੰਤਰੀਵ ਸਾਧਨ ਨੂੰ ਦ੍ਰਿੜਾ ਕੇ ਬਾਹਰ ਦੀ ਕਰਨੀ ਕਰਤੂਤ ਨੂੰ ਵੀ ਸਾਧ ਦਿੰਦੇ ਸੀ। ਸੋ ਜਿਸ ਪ੍ਰਕਾਰ ਦਾ ਜੀਵਨ ਅੰਦਰ ਉਦੈ ਹੁੰਦਾ ਸੀ, ਉਸ ਪ੍ਰਕਾਰ ਦਾ ਬਾਹਰ ਪ੍ਰਕਾਸ਼ ਪਾਉਂਦਾ ਸੀ। ਇਸ ਵਿੱਚ ਸ਼ੁਭ ਆਚਰਣ ਤੇ ਜਗਤ ਨਾਲ ਭਰਾਤਰੀ ਭਾਵ ਦੀ ਵਰਤੋਂ ਦੀ ਜਾਂਚ ਹੁੰਦੀ ਸੀ। ਸੋ ਇਸ ਤਰ੍ਹਾਂ ਮਹਾਰਾਜ ਜੀ ਸਿੱਖਾਂ ਦੇ ਉੱਪਰ ਪਰਉਪਕਾਰ ਕਰਿਆ ਕਰਦੇ ਸਨ। ਅੱਜ ਪ੍ਰਿਥੀ ਮਲ ਸਹਿਗਲ ਉਬੈ ਰਾਮਾ ਡਿੱਡੀ ਤੀਨ, ਆਏ ਸ੍ਰੀ ਗੁਰੂ ਦਰਸ ਕੋ ਜਗਿਆਸਾ ਮਨ ਲੀਨ। ਮਨ ਵਿੱਚ ਜਗਿਆਸਾ ਧਾਰ ਕੇ ਅੱਜ ਤਿੰਨ ਪ੍ਰਾਣੀ ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਵਾਸਤੇ ਆਏ ਹਨ। ਸੋ ਆਓ ਸੰਗਤ ਜੀ, ਅੱਗੇ ਸਾਖੀ ਸੁਣੀਏ ਆਪਾਂ, ਕੌਣ ਹਨ ਜਿਹੜੇ ਮਹਾਰਾਜ ਜੀਆਂ ਦੇ ਕੋਲ ਆਏ ਨੇ। ਇਹ ਤਿੰਨੇ ਸ੍ਰੀ ਗੁਰੂ ਜੀ ਦੇ ਦਰਸ਼ਨ ਨੂੰ ਜਦ ਆਏ, ਅਰਦਾਸ ਕੀਤੀ ਕਿ ਅਸਾਂ ਸੁਣਿਆ ਕਿ ਵਿਸ਼ਨੂੰ ਦੀ ਭਗਤੀ ਕਰੀਦੀ ਆ, ਆਪ ਦੱਸੋ ਉਸ ਦੀ ਭਗਤੀ ਕਰਕੇ ਉਸ ਨਾਲ ਇੱਕ ਕਿਵੇਂ ਹੋ ਜਾਈਏ। ਸਤਿਗੁਰੂ ਜੀ ਨੇ ਸੁਣਿਆ ਤੇ ਸੁਣ ਕੇ ਮੁਸਕਰਾਏ ਮਹਾਰਾਜ ਸਾਹਿਬ ਜੀ।
ਫਿਰ ਕਹਿਣ ਲੱਗੇ, ਭਾਈ ਤਪ ਕਰੋ। ਉਹਨਾਂ ਕਿਹਾ, ਅਸੀਂ ਗ੍ਰਹਿਸਤੀ ਲੋਕ ਹਾਂ, ਕਾਰ ਵਿਹਾਰ ਕਰਨ ਵਾਲੇ, ਤਪ ਕਰਨਾ ਤਾਂ ਤਿਆਗੀਆਂ ਦਾ ਕੰਮ ਹੈ, ਸਾਨੂੰ ਕੋਈ ਸੌਖਾ ਰਾਹ ਦੱਸੋ। ਤਾਂ ਫਿਰ ਸਤਿਗੁਰੂ ਜੀ ਬੋਲੇ, ਭਾਈ ਪਰਮਾਰਥ ਵੀ ਇੱਕ ਵਿੱਦਿਆ ਹੈ, ਇਸ ਨੂੰ ਸਮਝੋ ਵੀ ਜਿਹੜਾ ਪਰਮਾਰਥ ਕਰਨਾ ਹੈ, ਕਮਾਉਣਾ ਹੈ, ਇਹ ਇੱਕ ਵਿੱਦਿਆ ਹੈ। ਜਿਵੇਂ ਵਿੱਦਿਆ ਪੜ੍ਹੇ ਤੋਂ ਬਿਨਾਂ ਨਹੀਂ ਆਉਂਦੀ, ਇਵੇਂ ਪਰਮਾਰਥ ਵੀ ਮਹਾਰਾਜ ਕਹਿੰਦੇ ਸਿੱਖੋ ਭਾਈ ਇਹਨੂੰ। ਪਰਮਾਰਥ ਵੀ ਵਿੱਦਿਆ ਹੈ, ਇਸ ਨੂੰ ਸਮਝੋ। ਤੁਸੀਂ ਤ੍ਰੈ ਗੁਣ ਸੁਣੇ ਹਨ? ਪ੍ਰਿਥੀ ਨੇ ਆਖਿਆ, ਜੀ ਮਹਾਰਾਜ ਸੁਣੇ ਆ। ਫਿਰ ਸਤਿਗੁਰ ਬੋਲੇ, ਉਹ ਸ਼ਾਸਤਰਕਾਰਾਂ ਦੀ ਬੋਲੀ ਵਿੱਚ ਹੀ ਸੁਣ ਹੀ ਛੱਡੇ ਨੇ ਕਿ ਆਪਦੇ ਵਰਤੋਂ ਵਿੱਚ ਲਿਆ ਕੇ ਉਹਨਾਂ ਦਾ ਕੋਈ ਲਾਹਾ ਵੀ ਸਮਝਿਆ ਹੈ? ਵੀ ਜਿਹੜੀ ਗੱਲ ਤੁਸੀਂ ਸੁਣੀ ਹੈ ਉਹ ਕੱਲੀ ਸੁਣ ਕੇ ਛੱਡਤੀ ਕਿ ਜੀਵਨ ਵਿੱਚ ਉਹਦਾ ਕੋਈ ਲਾਹਾ ਵੀ ਖੱਟਿਆ ਭਾਈ? ਦੇਖੋ ਮਹਾਰਾਜ ਨੇ ਜਿਹੜਾ ਬਚਨ ਕਿਹਾ ਸੰਗਤ ਜੀ, ਉਹ ਆਪਣੇ ਵੀ ਸਾਰਿਆਂ ਵਾਸਤੇ ਹੈ ਵੀ ਆਪਾਂ ਗੁਰੂ ਜੀ ਦੇ ਬਚਨ ਸੁਣਦੇ ਤਾਂ ਬੜੇ ਆ, ਪਰ ਸੁਣ ਕੇ ਜੀਵਨ ਵਿੱਚ ਉਹਨਾਂ ਨੂੰ ਲਾਗੂ ਕਰਕੇ ਉਹਨਾਂ ਤੋਂ ਕੋਈ ਲਾਹਾ ਵੀ ਖੱਟਿਆ ਕਦੇ ਕਿ ਸੁਣ ਕੇ ਛੱਡਦੇ ਆ ਆਪਾਂ? ਤਾਂ ਮਹਾਰਾਜ ਨੇ ਪੁੱਛਿਆ, ਤਾਂ ਹੈਰਾਨ ਹੋ ਕੇ ਦੂਜੇ ਸਰੀਰ ਭਾਈ ਰਾਮੇ ਨੇ ਕਿਹਾ, ਅਸੀਂ ਤਾਂ ਇਹ ਜਾਂਚ ਸਿੱਖੀ ਨਹੀਂ, ਬਿਹਾਰਾਂ ਦੇ ਵਿੱਚ ਰਹਿੰਦੇ ਹਾਂ, ਕਦੇ-ਕਦੇ ਮੌਤ ਦਾ ਭੈ ਆ ਜਾਂਦਾ ਹੈ ਕਿ ਇਹ ਸੱਤ ਹੈ, ਮਰਨਾ ਜ਼ਰੂਰ ਹੈ, ਤੇ ਜੋ ਅਸੀਂ ਜਿਉਂ ਰਹੇ ਹਾਂ, ਪੰਡਾ ਢੋ ਰਹੇ ਹਾਂ, ਉਹੀ ਵਿਹਾਰ ਹਰ ਰੋਜ਼, ਉਹੀ ਭੋਗ ਹਰ ਰੋਜ਼, ਉਹੀ ਪਿਆਰ, ਉਹੀ ਵੈਰ, ਉਹੀ ਝਗੜੇ ਝੰਟੇ, ਸਾਰਾ ਕੁਛ। ਬਚਪਨ ਵਿੱਚ ਪਰਵਰਿਸ਼, ਚਪੇੜਾਂ ਪੈਂਦੀਆਂ, ਝਿੜਕਾਂ ਮਿਲਦੀਆਂ, ਜਵਾਨੀ ਵਿੱਚ ਭੋਗ ਦੇ ਰਸਾਂ ਦੇ ਵਿੱਚ ਡੁੱਬੇ ਰਹਿੰਦੇ ਹਾਂ, ਬੁਢੇਪੇ ਵਿੱਚ ਤਾਕਤ ਜਿਹੜੀ ਤੁਰ ਜਾਂਦੀ ਆ ਉਹਦਾ ਰੋਣਾ ਆਉਂਦਾ ਫਿਰ ਵੀ ਗੱਭਰੂ ਹੁੰਦਾ ਮੈਂ ਇੰਨੀ ਤਾਕਤ ਹੁੰਦੀ ਸੀ, ਆਹ ਕਰਦਾ ਸੀ, ਆਹ ਕਰਦਾ ਸੀ। ਬੁਢੇਪੇ ਦੇ ਵਿੱਚ ਤਾਕਤ ਖੁੱਸ ਜਾਂਦੀ ਆ ਸਰੀਰ ਦੀ, ਬੰਦਾ ਫਿਰ ਪਿਛਲੀ ਤਾਕਤ ਨੂੰ ਯਾਦ ਕਰ ਕਰਕੇ ਝੋਰੇ ਲਾਉਂਦਾ, ਰੋਂਦਾ ਹੈ। ਨਾ ਹੋਣ ਵਾਲੇ ਭੋਗਾਂ ਦੇ ਵਿਜੋਗਾਂ ਦੇ ਕੀਰਨੇ। ਤਦ ਅਸਾਂ ਪੁੱਛ-ਗਿੱਛ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਵਿਸ਼ਨੂੰ ਸਦਾ ਸੁਖੀ ਹੁੰਦਾ ਹੈ, ਜਗਤ ਦਾ ਮਾਲਕ ਹੈ, ਉਸ ਵਿੱਚ ਪ੍ਰਾਪਤ ਹੋਇਆਂ ਸਦਾ ਸੁੱਖ ਨੂੰ ਅੱਪੜੀਦਾ ਹੈ। ਸੋ ਮਹਾਰਾਜ, ਆਪ ਦਾ ਜਸ ਸੁਣ ਕੇ ਆਏ ਆ ਕਿ ਕਲਯੁਗ ਵਿੱਚ ਆਪ ਉਸ ਵਿਸ਼ਨੂੰ ਦਾ ਰੂਪ ਹੋ, ਵਿਸ਼ਨੂੰ ਦਾ ਰੂਪ ਬਣ ਕੇ ਪ੍ਰਗਟ ਹੋਏ ਹੋ, ਸਾਨੂੰ ਵੀ ਕਿਤੇ ਬਿਲੇ ਲਾ ਦਿਓ। ਇਹਨਾਂ ਸਿੱਖਾਂ ਨੇ ਬੇਨਤੀ ਕੀਤੀ ਮਹਾਰਾਜ ਨੂੰ ਜਿਹੜੇ ਆਏ ਆ, ਸਿੱਖ ਤਾਂ ਅਜੇ ਨਹੀਂ ਹਨ ਤੇ ਉਹਦਾ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਆਏ ਆ, ਕਿਉਂਕਿ ਇਹਨਾਂ ਨੇ ਹੁਣ ਬਜ਼ੁਰਗ ਉਮਰ ਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਇਹਨਾਂ ਨੂੰ ਸੋਝੀ ਆ ਰਹੀ ਆ ਵੀ ਨਾਮ ਜਪਣਾ ਚਾਹੀਦਾ। ਬਚਪਨ ਵਿੱਚ ਵੀ ਸੋਝੀ ਨਹੀਂ ਹੁੰਦੀ ਸੰਗਤ ਜੀ, ਕਿਉਂਕਿ ਬਚਪਨ ਦੇ ਵਿੱਚ ਖਾਣ ਪੀਣ 'ਚ ਬੱਚਾ ਰੁੱਝਿਆ ਹੁੰਦਾ। ਜਵਾਨੀ 'ਚ ਵੀ ਸੋਝੀ ਨਹੀਂ ਇਸ ਪਾਸੇ ਆਉਂਦੀ। ਕਿਉਂ? ਕਿਉਂਕਿ ਜਵਾਨੀ ਵਿੱਚ ਬੱਚਾ ਜਿਹੜਾ ਨੌਜਵਾਨ ਹੈ, ਉਹ ਭੋਗਾਂ ਦੇ ਵਿੱਚ ਰੁੱਝਿਆ ਹੁੰਦਾ, ਉਧਰ ਹੀ ਮਨ ਹੁੰਦਾ, ਦੂਜੇ ਪਾਸੇ ਮਨ ਨਹੀਂ ਹੁੰਦਾ। ਤੁਸੀਂ ਰੋਜ਼ਾਨਾ ਨਿਗਾਹ ਮਾਰ ਕੇ ਵੇਖੋ, ਗੁਰੂ ਘਰਾਂ ਵਿੱਚ, ਸਤ ਸੰਗਤ ਵਿੱਚ ਜ਼ਿਆਦੇ ਜਿਹੜੀ ਗਿਣਤੀ ਆ ਉਹ ਬਜ਼ੁਰਗਾਂ ਦੀ ਹੁੰਦੀ ਆ। ਉਹਨਾਂ 'ਚ ਬੱਚਾ ਕੋਈ ਬਿਰਲਾ ਟਾਵਾਂ ਹੁੰਦਾ ਜਿਹਨੂੰ ਦਾਦਾ ਦਾਦੀ ਕੋਈ ਪ੍ਰੇਰ ਕੇ ਲੈ ਆਉਂਦੇ ਆ, ਆਪਣੇ ਆਪ ਨਹੀਂ ਬੱਚਾ ਆਉਂਦਾ। ਗੱਭਰੂ ਜਵਾਨਾਂ ਦੀ ਗਿਣਤੀ ਬਹੁਤ ਥੋੜ੍ਹੀ ਹੁੰਦੀ ਆ, ਕੋਈ ਬਿਰਲਾ ਟਾਵਾਂ ਆਉਂਦਾ। ਬੁਢੇਪੇ ਵਾਲੇ ਆਉਂਦੇ ਆ ਸਾਰੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਬਚਪਨ ਵੀ ਗਿਆ, ਜਵਾਨੀ ਵੀ ਗਈ, ਬੁਢੇਪਾ ਵੀ, ਅੱਗੇ ਹੁਣ ਮੌਤ ਹੈ, ਵੀ ਚਲੋ ਅੱਗਾ ਹੀ ਸਵਾਰ ਲਈਏ ਆਪਾਂ। ਇਸ ਕਰਕੇ ਉਹਨਾਂ ਨੇ ਵੀ ਸੋਚਿਆ ਵੀ ਮਹਾਰਾਜ ਤੋਂ ਪੁੱਛੀਏ ਜਾ ਕੇ, ਕਿਉਂਕਿ ਗੁਰੂ ਸਾਹਿਬ ਦੀ ਸੋਭਾ ਸੁਣੀ ਸੀ। ਆਖਣ ਲੱਗੇ, ਸਾਨੂੰ ਬਿਲੇ ਲਾਓ। ਸਾਹਿਬ ਸਤਿਗੁਰੂ ਜੀ ਫਿਰ ਮੁਸਕਰਾਏ ਤੇ ਆਖਣ ਲੱਗੇ, ਭਾਈ ਤਿੰਨੇ ਗੁਣਾਂ ਨੂੰ ਜੋ ਦਰਸ਼ਨ ਵਿਦਿਆ ਵਿੱਚ ਦੱਸੇ ਹਨ, ਤੁਸੀਂ ਆਪਣੇ ਵਰਤਾਰੇ ਵਿੱਚ ਵੇਖੋ ਤੇ ਵਿਵੇਕ ਕਰਕੇ ਵਰਤੋ ਤਾਂ ਇਹਨਾਂ ਤੋਂ ਉੱਚੇ ਨਿਕਲ ਜਾਓਗੇ, ਉੱਥੇ ਸੁੱਖ ਮਿਲੂਗਾ ਤੁਹਾਨੂੰ। ਤੇ ਜਿਹੜਾ ਤੀਜਾ ਪ੍ਰਾਣੀ ਆਇਆ ਸੀ ਸਹਿਗਲ, ਇਹ ਤਿੰਨ ਆਏ ਸੀ, ਪ੍ਰਿਥੀਮਲ, ਰਾਮਾ ਅਤੇ ਸਹਿਗਲ। ਸਹਿਗਲ ਨੇ ਕਿਹਾ ਫਿਰ, ਮਿਹਰ ਕਰੋ, ਸੁਣਾਓ, ਸਮਝਾਓ, ਸੁਝਾਓ ਤੇ ਜਿਵੇਂ ਫਰਮਾਇਆ ਨੇ ਲੈ ਚਲੋ ਪਾਰ। ਤਦ ਵਚਨ ਹੋਇਆ, ਭਾਈ ਮਨੁੱਖ ਤ੍ਰੈ ਗੁਣਾਂ ਵਿੱਚ ਵਰਤਦਾ ਹੈ। ਤ੍ਰੈ ਗੁਣ ਕਿਹੜੇ ਹਨ? ਇਹ ਰਜੋਗੁਣੀ, ਤਮੋਗੁਣੀ ਤੇ ਸਤੋਗੁਣੀ, ਤਿੰਨ ਗੁਣ ਨੇ, ਰਜੋਗੁਣ, ਤਮੋਗੁਣ ਤੇ ਸਤੋਗੁਣ। ਸਾਰਾ ਸੰਸਾਰ ਇਹਨਾਂ ਤਿੰਨੇ ਗੁਣਾਂ ਵਿੱਚ ਵਰਤਦਾ ਹੈ। ਜਿਹੜਾ ਬ੍ਰਹਮ ਗਿਆਨੀ ਹੈ, ਤਿੰਨਾਂ ਗੁਣਾਂ ਵਿੱਚੋਂ ਨਿਕਲ ਕੇ ਚੌਥੇ ਪਦ ਵਿੱਚ ਵਰਤਦਾ ਹੈ। ਰਜਗੁਣ, ਤਮਗੁਣ, ਸਤਗੁਣ ਕਹੀਐ ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚੀਨੈ ਤਿਨ ਹੀ ਪਰਮ ਪਦ ਪਾਇਆ। ਬਾਣੀ 'ਚ ਵਚਨ ਆਉਂਦਾ। ਚੌਥੇ ਪਦ ਵਿੱਚ ਬ੍ਰਹਮ ਗਿਆਨੀ ਖੇਡਦਾ ਹੈ। ਇਹ ਤਿੰਨ ਪ੍ਰਕਾਰ ਦਾ ਹੈ, ਤਮੋ ਗੁਣੀ, ਰਜੋ ਗੁਣੀ ਤੇ ਸਤੋ ਗੁਣੀ। ਨੰਬਰ 1, ਸਰੀਰ ਨੂੰ ਨੰਗਿਆਂ ਰੱਖ ਕੇ, ਪਾਲਾ ਕੱਕਰ ਗਰਮੀ ਸਹਾਰ ਕੇ, ਭੁੱਖਿਆਂ ਰੱਖ ਕੇ, ਧੂਣੀਆਂ ਕੇ ਜਲ ਵਿੱਚ ਬਿਠਾ ਕੇ ਘਾਲਣਾ ਘਾਲਣੀ ਤਮੋ ਗੁਣੀ ਜਾਂ ਤਾਮਸੀ ਤਪ ਹੈ। ਇਹ ਤਪ ਹੈ ਇੱਕ। ਇਹ ਕਿਹੜਾ ਹੈ? ਇਹ ਤਮੋ ਗੁਣੀ ਤਪ ਹੈ, ਤਮੋ ਗੁਣੀ। ਐਸੇ ਤਪੀ ਜੋ ਕਾਮਨਾ ਧਾਰ ਕੇ ਕਰਦੇ ਆ, ਉਹਨਾਂ ਨੂੰ ਰਿੱਧੀਆਂ ਸਿੱਧੀਆਂ ਫੁਰਦੀਆਂ ਨੇ। ਜੇ ਨਿਹਕਾਮੀ ਹੋ ਕੇ ਕਰਨ ਤਾਂ ਮਨ ਸ਼ੁੱਧ ਹੁੰਦਾ। ਇਹ ਤਪ ਕਠਨ ਹੈ। ਇਸ ਵਿੱਚ ਕਈ ਵਾਰ ਕ੍ਰੋਧ ਵਸਦਾ ਹੈ ਤੇ ਕਈ ਵਾਰੀ ਤਪੀਆਂ ਨੂੰ ਕਾਮ ਫੁਰ ਪੈਂਦਾ ਹੈ। ਦੂਜਾ ਤਪ ਹੈ ਰਾਜਸੀ।
ਦੂਜਾ ਤਪ ਹੈ ਰਾਜਸੀ। ਪਹਿਲਾ ਸੀ ਤਮੋ ਗੁਣ, ਹੁਣ ਦੂਜਾ ਹੈ ਰਾਜਸੀ। ਇਹ ਕਿਹੜਾ ਹੈ? ਅੱਖਾਂ ਨੂੰ ਵਿਕਾਰੀ ਦ੍ਰਿਸ਼ਟੀ ਵੱਲੋਂ ਰੋਕਣਾ, ਅੱਖਾਂ ਨਾਲ ਗਲਤ ਨਹੀਂ ਵੇਖਣਾ। ਕੰਨਾਂ ਨੂੰ ਨਿੰਦਿਆ ਤੇ ਈਰਖਾ ਵੱਲੋਂ ਸੁਣਨੋਂ ਰੋਕ ਲੈਣਾ। ਹੱਥਾਂ ਨੂੰ ਬੁਰਾ ਕਰਮ ਕਰਨ ਵੱਲੋਂ ਵਰਜ ਲੈਣਾ। ਪੈਰਾਂ ਨੂੰ ਮੰਦੇ ਪਾਸੇ ਜਾਣ ਤੋਂ ਹਟਾ ਲੈਣਾ। ਰਸਨਾ ਨੂੰ ਕੌੜੇ ਵਾਕ, ਝੂਠ ਤੇ ਨਿੰਦਿਆ ਕਰਨ ਤੋਂ ਮੋੜ ਲੈਣਾ। ਸਰੀਰ ਨੂੰ ਅਵਿਹਤ ਭੋਗਾਂ ਵੱਲੋਂ ਰੋਕਣਾ, ਇਹ ਰਾਜਸੀ ਤਪ ਹੈ। ਇਹ ਵੀ ਇੱਕ ਤਪ ਹੈ ਵੀ ਮਾੜੇ ਪਾਸੇ ਨਾ ਜਾਣਾ ਕੀ ਹੈ ਜੀ? ਤਪ ਹੈ। ਨਿੰਦਿਆ ਨਾ ਕਰਨੀ, ਨਾ ਸੁਣਨੀ ਕੀ ਹੈ ਜੀ? ਇਹ ਵੀ ਤਪ ਹੈ। ਜੀਭ ਨਾਲ ਕੌੜਾ ਵਚਨ ਨਾ ਕਹਿਣਾ ਕਿਸੇ ਨੂੰ, ਇਹ ਕੀ ਹੈ? ਇਹ ਵੀ ਇੱਕ ਤਪ ਹੈ। ਕਿਹੜਾ ਤਪ ਹੈ? ਇਹ ਤਪ ਹੈ ਜੀ ਰਾਜਸੀ ਤਪ। ਇਹਨਾਂ ਦੀ ਥਾਵੇਂ ਅੱਖਾਂ ਨੂੰ ਭਲੇ ਪੁਰਖਾਂ ਦੇ ਦਰਸ਼ਨ ਤੇ ਲਾਉਣਾ। ਇੱਕ ਤਾਂ ਅੱਖਾਂ ਨਾਲ ਨਾ ਕਿਸੇ ਨੂੰ ਵੇਖ ਕੇ ਗਲਤ ਗਲਤ ਵੇਖਣਾ ਕਿਸੇ ਨੂੰ, ਇਹਨੂੰ ਬਦਲੀ ਕਰ ਦੇਣਾ। ਕਿਵੇਂ? ਅੱਖਾਂ ਨਾਲ ਦਰਸ਼ਨ ਕਰਨੇ, ਕਿਸੇ ਸਤਪੁਰਸ਼ ਦੇ ਦਰਸ਼ਨ ਕਰਨੇ। ਜਿਵੇਂ ਆਪਾਂ ਅਰਦਾਸ ਵਿੱਚ ਕਹਿੰਦੇ ਆ, ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹਦਾ ਮਤਲਬ ਇਹ ਵੀ ਹੈ ਵੀ ਸਾਰਿਆਂ ਦੇ ਦਰਸ਼ਨ ਕਰਕੇ ਰੱਬ ਦਾ ਨਾਮ ਚਿੱਤ ਨਹੀਂ ਆਉਂਦਾ। ਜਿਹਦੇ ਦਰਸ਼ਨ ਕਰਕੇ ਰੱਬ ਦਾ ਨਾਮ ਚਿੱਤ ਆਵੇ, ਉਹਦੇ ਦਰਸ਼ਨ ਕਰਨੇ। ਇਧਰਲੇ ਪਾਸੇ ਲਾਉਣਾ ਅੱਖਾਂ ਨੂੰ। ਤੇ ਗੰਦੇ ਰਸਾਲੇ ਪੜ੍ਹਨ ਦੀ ਥਾਂ ਤੇ ਚੰਗੀਆਂ ਤੇ ਭਲੀਆਂ ਪੁਸਤਕਾਂ ਪੜ੍ਹਨ ਤੇ ਲਾਉਣਾ। ਕੰਨਾਂ ਨਾਲ ਗੰਦੇ ਗੀਤ ਤੇ ਨਿੰਦਿਆ ਸੁਣਨ ਨੂੰ ਹਟਾ ਕੇ ਕੰਨਾਂ ਨੂੰ ਕੀਰਤਨ ਸੁਣਨ ਤੇ ਲਾਉਣਾ। ਰਸਨਾ ਨਾਲ ਕੌੜਾ ਵਚਨ ਬੋਲਣ ਦੀ ਥਾਂ ਤੇ ਮਿੱਠਾ ਬੋਲਣ ਤੇ ਸੱਚ ਬੋਲਣ ਤੇ ਲਾਉਣਾ। ਹੱਥਾਂ ਨਾਲ ਗਲਤ ਕੰਮ ਕਰਨ ਦੀ ਥਾਂ ਤੇ ਹੱਥਾਂ ਨਾਲ ਸੇਵਾ ਕਰਨੀ ਤੇ ਦਾਨ ਕਰਨਾ। ਪੈਰਾਂ ਦੇ ਨਾਲ ਕੁਸੰਗਤ ਵੱਲ ਚੱਲ ਕੇ ਜਾਣ ਦੀ ਥਾਂ ਤੇ ਪੈਰਾਂ ਨੂੰ ਸਤ ਸੰਗਤ ਵਿੱਚ ਜਾਣ ਤੇ ਲਾਉਣਾ। ਇਹ ਕਿਹੜਾ ਤਪ ਹੈ? ਇਹ ਰਾਜਸੀ ਤਪ ਹੈ, ਰਾਜਸੀ ਤਪ। ਤਾਂ ਹੁਣ ਤੀਜੇ ਨੰਬਰ ਦੇ ਤਪ ਦੀ ਗੱਲ ਦੱਸੀ ਫਿਰ ਮਹਾਰਾਜ ਨੇ, ਕਹਿੰਦੇ ਸ਼ਾਂਤ ਕੀ ਤਪ, ਸਤੋਗੁਣੀ ਜਿਹਨੂੰ ਕਹਿੰਦੇ ਆਪਾਂ ਫਿਰ ਸਤੋਗੁਣੀ ਸ਼ਾਂਤ ਕੀ ਤਪ। ਇਹ ਕੀ ਆ? ਤੁਸੀਂ ਜੇ ਗੁਰਮਤਿ ਤੇ ਟੁਰੋ ਤਾਂ ਤੁਹਾਨੂੰ ਇੱਥੋਂ ਦੋ ਵਸਤੂਆਂ ਪ੍ਰਾਪਤ ਹੋਣਗੀਆਂ, ਇੱਕ ਨਾਮ ਮਿਲੂਗਾ, ਇੱਕ ਪਰਮਾਤਮਾ ਦੀ ਸਿਫਤ ਸਲਾਹ ਮਿਲੂਗੀ। ਨਾਮ ਅਕਾਲ ਪੁਰਖ, ਤ੍ਰੈ ਗੁਣਾਂ ਤੋਂ ਉੱਚੇ ਮਾਲਕ ਦਾ ਜਪਣਾ। ਜੇ ਸਿਮਰੋਗੇ, ਮਨ ਤੇ ਪ੍ਰਾਣਾਂ ਵਿੱਚ ਵਸਾਓਗੇ, ਅੰਤ ਨੂੰ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਉਸ ਦੀ ਸਿਫਤ ਸਲਾਹ ਕਰੋਗੇ, ਜਿਸ ਲਈ ਬਾਣੀ ਦਾ ਦਾਨ ਤੁਹਾਨੂੰ ਮਿਲੇਗਾ। ਜੇ ਗੁਰੂ ਦੀ ਸੋਭਾ ਕਰੀਏ ਨਾ, ਫਿਰ ਬਾਣੀ ਦਾ ਦਾਨ ਮਿਲਦਾ ਹੈ। ਉਹ ਬਾਣੀ ਨੂੰ ਜਦੋਂ ਤੁਸੀਂ ਪੜ੍ਹੋਗੇ, ਵਿਚਾਰੋਗੇ, ਉਸ ਦਾ ਕੀਰਤਨ ਕਰੋਗੇ ਜਾਂ ਸੁਣੋਗੇ, ਉਸ ਨਾਲ ਮੈਲ ਕੱਟੀ ਜਾਂਦੀ ਹੈ ਫਿਰ ਮਨ ਦੀ। ਦੇਖੋ, ਇਹਨੂੰ ਸਮਝਣ ਦੀ ਲੋੜ ਹੈ।
ਵੀ ਜੇ ਆਪਾਂ ਗੁਰੂ ਦੀ ਸਿਫਤ ਸਲਾਹ ਕਰੀਏ, ਉਹਦੀ ਸਿਫਤ ਸਲਾਹ ਕਰਨ ਦੇ ਨਾਲ ਜਿਵੇਂ ਆਪਾਂ ਧੰਨ ਗੁਰੂ ਜਾਂ ਵਾਹਿਗੁਰੂ ਕਹਿੰਦੇ ਆ, ਵਾਹਿਗੁਰੂ ਦਾ ਮਤਲਬ ਕੀ ਆ ਵੀ ਵਾਹੇ ਗੁਰੂ, ਗੁਰੂ ਨੂੰ ਵਾਹ ਕਹਿਣਾ, ਇਹ ਗੁਰੂ ਦੀ ਸਿਫਤ ਹੈ, ਇਹ ਗੁਰੂ ਦੀ ਸਲਾਹਤਾ ਕਰਨੀ ਹੈ। ਜਦੋਂ ਆਪਾਂ ਗੁਰੂ ਦੀ ਸਲਾਹਤਾ ਕਰਦੇ ਹਾਂ, ਫੇਰ ਬਾਣੀ ਦਾ ਦਾਨ ਮਿਲਦਾ ਬਾਅਦ ਵਿੱਚ। ਜਦੋਂ ਬਾਣੀ ਦਾ ਦਾਨ ਮਿਲਦਾ, ਫਿਰ ਬਾਣੀ ਪੜ੍ਹਨੇ ਆ। ਜਦੋਂ ਫਿਰ ਬਾਣੀ ਪੜ੍ਹਨੇ ਆ ਤੇ ਬਾਣੀ ਦੇ ਨਾਲ ਮਨ ਦੀ ਮੈਲ ਕੱਟੀ ਜਾਂਦੀ ਹੈ। ਦੇਖੋ ਕਿਵੇਂ ਭਾਈ ਵੀਰ ਸਿੰਘ ਨੇ ਬੜੇ ਪਿਆਰ ਵਿੱਚ ਸਮਝਾਇਆ। ਇਹ ਬਚਨ ਗੁਰੂ ਨਾਨਕ ਸਾਹਿਬ ਜੀ ਦੱਸ ਰਹੇ ਨੇ ਉਹਨਾਂ ਤਿੰਨਾਂ ਨੂੰ। ਉਸ ਨਾਲ ਮਨ ਦੀ ਮੈਲ ਕੱਟੀ ਜਾਵੇਗੀ, ਮਨ ਵਿੱਚ ਨਿਮਰਤਾ ਦੇ ਨਾਲ ਰਸ ਭਰੇਗਾ, ਫਿਰ ਰਸ ਦੇ ਖੰਭ ਲੱਗ ਕੇ ਉਡਾਰੀ ਵੱਜੂ ਗੁਣਾਂ ਤੋਂ ਉੱਚੇ ਉੱਠਣ ਦੀ, ਤੇ ਅੰਤ ਜਿਸ ਦੀ ਸਿਫਤ ਸਲਾਹ ਕਰਦੇ ਹੋ ਉਸ ਨੂੰ ਜਾ ਮਿਲੋਗੇ। ਹੁਣ ਸਤੋਗੁਣੀ ਜਾਂ ਸ਼ਾਂਤਕੀ ਤਪ ਦਾ ਰੂਪ ਇਹ ਹੋਵੇਗਾ ਕਿ ਬਾਣੀ ਤੇ ਨਾਮ ਦੇ ਅਭਿਆਸ ਵੇਲੇ ਮਨ ਬਾਸ਼ਨਾ ਤ੍ਰਿਸ਼ਨਾ 'ਚ ਜਾਏਗਾ। ਮਨ ਨੂੰ ਬਾਰੀ-ਬਾਰੀ ਹੋਰ ਬਾਸ਼ਨਾ ਵਿੱਚ ਤੇ ਵਿਹਲੇ ਸੰਕਲਪਾਂ ਵਿੱਚ ਜਾਣ ਤੋਂ ਰੋਕਣਾ। ਜਿਵੇਂ ਆਪਾਂ ਬਾਣੀ ਪੜ੍ਹਦੇ ਆ ਨਾ, ਕਈ ਜਗਿਆਸੂ ਕਹਿੰਦੇ ਆ ਵੀ ਜਦੋਂ ਸਿਮਰਨ ਕਰਦੇ ਆ ਜੀ ਮਨ ਭਟਕਦਾ, ਜਦੋਂ ਬਾਣੀ ਪੜ੍ਹਦੇ ਜਾਂ ਸੁਣਦੇ ਆ ਜੀ ਮਨ ਭਟਕਦਾ ਜੀ, ਮਨ 'ਚ ਹੋਰ ਤਰ੍ਹਾਂ ਦੇ ਖਿਆਲ ਆਉਂਦੇ ਆ। ਹੁਣ ਉਹਨਾਂ ਨੂੰ ਰੋਕਣਾ, ਮਨ ਨੂੰ ਇੱਧਰ ਉੱਧਰ ਜਾਣ ਤੋਂ ਰੋਕਣਾ, ਇਹ ਸ਼ਾਂਤ ਕੀ ਤਪ ਹੈ। ਤਪ ਦੇਖੋ ਮਹਾਰਾਜ ਨੇ ਇਹਨੂੰ ਕਿਹਾ ਇਹ ਤਪ ਹੈ ਭਾਈ। ਜੇ ਬਾਣੀ ਸੁਣੀਏ, ਬਾਣੀ ਪੜ੍ਹੀਏ, ਮਨ ਵਿੱਚ ਖਿਆਲ ਆਉਂਦੇ ਆ, ਗਲਤ ਖਿਆਲ ਵੀ ਆਉਂਦੇ ਆ ਕਈ ਵਾਰੀ, ਮਨ ਇੱਧਰ ਉੱਧਰ ਉਡਾਰੀਆਂ ਮਾਰ ਜਾਂਦਾ। ਮਨ ਨੂੰ ਰੋਕ ਕੇ ਮੋੜ ਕੇ ਫੇਰ ਉੱਥੇ ਹੀ ਲਿਆਉਣਾ, ਫੇਰ ਮੋੜਨਾ, ਫੇਰ ਉੱਥੇ ਹੀ ਲਿਆਉਣਾ, ਮਨ ਭੱਜੂ, ਫੇਰ ਮੋੜਨਾ, ਫੇਰ ਉੱਥੇ ਹੀ ਲਿਆਉਣਾ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਇਹ ਭਾਈ ਤਪ ਹੈ ਗੁਰਸਿੱਖਾਂ ਦਾ, ਇਹ ਤਪ ਕਰਨਾ ਹੈ ਆਪਾਂ। ਜੇ ਮਨ ਚਲਾ ਜਾਵੇ ਆਸੇ-ਪਾਸੇ ਤਾਂ ਮੋੜਨਾ ਤੇ ਦੁਬਾਰੇ ਫੇਰ ਨਾਮ ਵਿੱਚ ਲਾਉਣਾ, ਹੋਰ ਨਹੀਂ ਜਾਣ ਦੇਣਾ ਕਿਸੇ ਪਾਸੇ, ਮਨ ਨੂੰ ਮੋੜ ਕੇ ਫੇਰ ਲਾਉਣਾ, ਤਾਂ ਕਿ ਇੱਕ ਚਿੱਤੀ ਪ੍ਰਾਪਤ ਹੋ ਜਾਏ, ਇਕਾਗਰਤਾ ਜਿਹਨੂੰ ਕਹਿੰਦੇ ਆਪਾਂ, ਇਕਾਗਰਤਾ ਪ੍ਰਾਪਤ ਹੋ ਜਾਏ। ਇਹ ਤਪ ਹੈ। ਇਹ ਕਿਹੜਾ ਤਪ? ਇਹ ਸ਼ਾਂਤ ਕੀ ਤਪ ਹੈ। ਜਿਵੇਂ ਉਦਾਹਰਨ ਦਿੱਤੀ ਹੈ, ਘੋੜੇ ਨੂੰ ਮਸਾਲਾ ਖਵਾਓ ਤਾਂ ਸੱਟ ਸੱਟ ਦਿੰਦਾ ਹੈ, ਤਿਵੇਂ ਮਨ ਸ਼ਬਦ ਦਾ ਪ੍ਰੇਮੀ ਹੋਣੋਂ ਹੁੱਸਦਾ ਹੈ ਤੇ ਦਸੋਂ ਦਿਸ਼ਾ ਵਿੱਚ ਭ੍ਰਮਣ ਵਿੱਚ ਧਾਵਦਾ ਹੈ। ਮਨ ਪ੍ਰੇਮ ਨਾਲ ਬਾਣੀ ਨਾਲ ਨਹੀਂ ਜੁੜਦਾ, ਮਨ ਤਾਂ ਦਸੇ ਦਿਸ਼ਾ ਵਿੱਚ ਭੱਜੇ ਹੀ ਫਿਰਦਾ। ਬਾਣੀ 'ਚ ਬਚਨ ਆਉਂਦਾ ਨਾ, ਧਾਇਓ ਰੇ ਮਨ ਦਹਿ ਦਿਸ ਧਾਇਓ। ਮਨ ਕਾਹਨੂੰ ਖੜਦਾ ਕਿਤੇ ਟਿਕ ਕੇ?
ਸੋ ਜਿਵੇਂ ਮਸਾਲੇ ਦੇਣ ਵਾਲਾ ਉਸ ਦੇ ਮੂੰਹ ਵਿੱਚ ਹੱਥ ਦੇ ਹੀ ਰੱਖਦਾ। ਜਿਹੜੇ ਘੋੜਾ ਪਾਲਦੇ ਆ, ਜਿਵੇਂ ਜ਼ਿਮੀਂਦਾਰ ਕਿਸਾਨ ਮੱਝਾਂ ਵੀ ਪਾਲਦੇ ਆ, ਮੱਝ ਨੂੰ ਵੀ ਕਈ ਵਾਰੀ ਦਵਾਈ ਆਦਿਕ ਦੇਣੀ ਪੈਂਦੀ ਆ, ਮੱਝ ਬਾਹਰ ਕੱਢ ਦਿੰਦੀ ਆ ਦਵਾਈ। ਘੋੜੇ ਪਾਲਣ ਵਾਲੇ ਜਦੋਂ ਘੋੜੇ ਨੂੰ ਮਸਾਲਾ ਦਿੰਦੇ ਆ ਤਾਂ ਉਹ ਮਸਾਲਾ ਘੋੜਾ ਲੈਂਦਾ ਨਹੀਂ, ਉਹ ਬਾਹਰ ਕੱਢ ਦਿੰਦਾ। ਹਾਲਾਂਕਿ ਘੋੜੇ ਦਾ ਤਾਂ ਭਲਾ ਹੋਣਾ ਮਸਾਲਾ ਲੈਣ ਨਾਲ। ਜੇ ਮਸਾਲਾ ਅੰਦਰ ਲੰਘ ਜਾਵੇ, ਘੋੜੇ ਨੂੰ ਤੰਦਰੁਸਤੀ ਮਿਲਣੀ ਹੈ, ਘੋੜੇ ਦਾ ਫਾਇਦਾ ਹੋਣਾ, ਭਲਾ ਹੋਣਾ। ਪਰ ਜਿਹੜੇ ਮਾਲਕ ਹੁੰਦੇ ਆ ਘੋੜੇ ਦੀ ਸੰਭਾਲ ਕਰਨ ਵਾਲੇ, ਉਹ ਕੀ ਕਰਦੇ ਆ ਫਿਰ? ਉਹਦੇ ਮੂੰਹ 'ਚ ਹੱਥ ਦੇ ਹੀ ਰੱਖਦੇ ਆ ਘੋੜੇ ਦੇ। ਜਦੋਂ ਕੱਢੇ ਫੇਰ ਅੰਦਰ ਮਸਾਲਾ ਦਿੰਦੇ ਆ, ਉਹ ਬਾਹਰ ਕੱਢਦਾ ਮਸਾਲਾ ਫੇਰ ਅੰਦਰ ਦਿੰਦੇ ਆ, ਫੇਰ ਬਾਹਰ ਕੱਢਦਾ ਮਸਾਲਾ ਫੇਰ ਅੰਦਰ ਦਿੰਦੇ ਆ। ਇਸੇ ਤਰ੍ਹਾਂ ਵਾਰੀ-ਵਾਰੀ ਮਸਾਲਾ ਘੋੜੇ ਨੂੰ ਦਿੰਦੇ ਆ ਤੇ ਅਖੀਰ ਉਹ ਖਾਂਦਾ, ਜਦੋਂ ਖਾ ਲੈਂਦਾ, ਖਾ ਕੇ ਫਿਰ ਉਹ ਅਰੋਗ ਹੋ ਜਾਂਦਾ ਹੈ। ਇਸੇ ਤਰ੍ਹਾਂ ਨਾ ਲੱਗਦੇ ਮਨ ਨੂੰ ਵਾਰੀ-ਵਾਰੀ ਲਾਉਣਾ ਭਾਈ ਸ਼ਾਂਤ ਕੀ ਤਪ ਹੈ। ਜੇ ਮਨ ਲੱਗ ਗਿਆ ਤਾਂ ਮਨ ਅਰੋਗ ਹੋ ਗਿਆ ਫਿਰ। ਜਿਵੇਂ ਬਾਣੀ 'ਚ ਬਚਨ ਆਉਂਦਾ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਦਾ ਸੁਖਮਨੀ ਸਾਹਿਬ 'ਚ, ਬਾਰੰਬਾਰ ਬਾਰ ਪ੍ਰਭ ਜਪੀਐ, ਵਾਰੀ ਵਾਰੀ ਜਪੋ ਭਾਈ, ਵਾਰੀ ਵਾਰੀ ਜਪੋ। ਪੀ ਅੰਮ੍ਰਿਤ ਇਹ ਮਨ ਤਨ ਧਰਪੀਐ। ਜਦੋਂ ਆਪਾਂ ਨਾਮ ਦਾ ਅੰਮ੍ਰਿਤ ਪੀਵਾਂਗੇ, ਫਿਰ ਪਹਿਲਾਂ ਮਨ, ਮਨ ਦੇ ਨਾਲ ਤਨ, ਇਹ ਭਾਈ ਟਿਕਾਉ ਚ ਆਉਂਦਾ ਹੈ। ਸੋ ਤੁਸਾਂ ਨੂੰ ਜੇ ਇਹ ਗੱਲ ਭਾਵੇ ਕਿ ਇਸ ਮਨੁੱਖ ਜਨਮ ਦਾ ਲਾਹਾ ਆਪਣੇ ਮੂਲ ਨੂੰ ਪਛਾਣਨਾ ਹੈ, ਤਾਂ ਭਾਈ ਸਮਝੋ ਸਰੀਰ ਦਾ ਮੂਲ ਮਨ ਹੈ, ਮਨ ਦਾ ਮੂਲ ਆਤਮਾ ਹੈ, ਆਤਮਾ ਦਾ ਮੂਲ ਪਰਮਾਤਮਾ ਹੈ। ਵੀ ਪਰਮਾਤਮਾ ਤੋਂ ਆਤਮਾ ਬਣੀ ਹੈ, ਆਤਮਾ ਤੋਂ ਫਿਰ ਮਨ ਬਣਿਆ ਹੈ। ਤੇ ਭਾਈ ਮਨ ਜਿਹੜਾ ਇਹ <clears throat> ਜਿਹੜਾ ਮਨ ਹੈ, ਇਹ ਸਰੀਰ ਦੇ ਵਿੱਚ ਰਹਿੰਦਾ ਹੈ। ਇਉਂ ਸਮਝਾਇਆ ਮਹਾਰਾਜ ਨੇ। ਪਰਮਾਤਮਾ ਦੇਵ ਸੱਤਿਆ ਰੂਪ ਹੈ, ਪਰਮ ਅਨੂਪ ਹੈ, ਰਸ ਰੂਪ ਹੈ ਤੇ ਸਰਵੱਗਿਆ ਹੈ, ਸਰਬ ਸ਼ਕਤੀਮਾਨ ਹੈ। ਉਸ ਮੂਲ ਰੂਪ ਵਿੱਚ ਪ੍ਰਾਪਤ ਹੋਣਾ ਹੈ, ਉਸ ਤੋਂ ਵਿੱਥ ਕਰਕੇ ਉਪਰਾਂਤ ਧਾਰ ਕੇ ਅਸੀਂ ਦੁੱਖ ਸੁੱਖ ਦੇ ਭਾਗੀ ਬਣਦੇ ਹਾਂ। ਜੇ ਇਸ ਰਾਹ ਤੇ ਟੁਰਨਾ ਹੈ ਤਾਂ ਨਾਮ ਬਾਣੀ ਦੇ ਗ੍ਰਹਿਣ ਕਰੋ ਤੇ ਉੱਪਰ ਦੱਸਿਆ ਰਾਜਸੀ ਤੇ ਸ਼ਾਂਤ ਕੀ ਤਪ ਧਾਰਨ ਕਰੋ। ਰਾਜਸੀ ਤੇ ਸ਼ਾਂਤ ਕੀ ਤਪ ਧਾਰਨ ਕਰਨਾ, ਜਿਹੜਾ ਤਮੋ ਗੁਣੀ ਤਪ ਹੈ ਉਹ ਨਹੀਂ ਕਰਨਾ ਮਹਾਰਾਜ ਕਹਿੰਦੇ। ਸੋ ਇਹਦੇ ਨਾਲ ਤੁਹਾਡੀ ਕਲਿਆਣ ਹੋਵੇਗੀ। ਜਦੋਂ ਇਹ ਬਚਨ ਸਤਿਗੁਰ ਨੇ ਸੁਣਾਇਆ ਤਾਂ ਉਹ ਸੁਣ ਕੇ ਜਾਗ ਉੱਠੇ, ਚਰਨੀਂ ਪੈ ਗਏ ਤੇ ਦਾਤ ਦੀ ਜਾਚਨਾ ਕੀਤੀ ਵੀ ਮਹਾਰਾਜ ਦਾਤ ਬਖਸ਼ੋ, ਫਿਰ ਦਾਤ ਬਖਸ਼ੋ। ਸ੍ਰੀ ਗੁਰੂ ਜੀ ਨੇ ਨਾਮ ਬਾਣੀ ਬਖਸ਼ ਕੇ ਉਹਨਾਂ ਨੂੰ ਦੀਖਿਅਤ ਕੀਤਾ, ਮਤਲਬ ਦੀਖਿਆ ਦਿੱਤੀ। ਇਹ ਰਜੋਗੁਣੀ ਤੇ ਸਤੋਗੁਣੀ ਤਪ, ਇਸ ਦੀ ਵਾਹਿਗੁਰੂ ਅਨੁਭਵ ਤੱਕ ਅੱਪੜਨ ਦੀ ਜਾਂਚ ਸਿਖਾਤੀ। ਫਿਰ ਕੱਲਾ ਇਹ ਨਹੀਂ ਵੀ ਵਸਤੂ ਦਿੱਤੀ, ਮਹਾਰਾਜ ਵਸਤੂ ਵੀ ਦਿੰਦੇ, ਵਸਤੂ ਦੀ ਜਾਂਚ ਵੀ ਸਿਖਾਉਂਦੇ, ਤਰੀਕਾ ਵੀ ਦੱਸਦੇ ਮਹਾਰਾਜ। ਫਿਰ ਤੇ ਟੁਰਨ ਵੇਲੇ ਹੋਰ ਵਿਸ਼ੇਸ਼ ਸਿੱਖਿਆ ਇਹ ਦਿੱਤੀ ਕਿ ਸਤਸੰਗ ਵਿੱਚ ਪੁੱਜ ਕੇ ਪਹੁੰਚਣਾ। ਭਾਈ ਸਤਸੰਗਤ ਹੁੰਦੀ ਹੋਵੇ ਜਾਣਾ, ਮਹਾਰਾਜ ਕਹਿੰਦੇ ਉੱਥੇ। ਉਹਨਾਂ ਨੇ ਪਰਮ ਗਤੀ ਇਸੇ ਤਰ੍ਹਾਂ ਹੀ ਪਾ ਲਈ। ਗ੍ਰਸਤ ਵਿੱਚ ਬੈਠੇ ਰਹੇ, ਜਿੱਥੇ ਸਾਧ ਸੰਗਤ ਸੁਣਨ, ਪੁੱਜ ਕੇ ਪਹੁੰਚਣ, ਸੇਵਾ ਵੀ ਕਰਨ ਤੇ ਸ਼ਬਦ ਦਾ ਅਭਿਆਸ ਵੀ ਕਰਨ। ਨਿਰੇ ਆਪ ਹੀ ਨਹੀਂ, ਉਹਨਾਂ ਨੇ ਗੁਰੂ ਕੀ ਸਿੱਖਿਆ ਕੁਟੰਬ ਵਿੱਚ ਵੀ ਪ੍ਰਚਾਰੀ। ਹਾਂ, ਇਹ ਗੱਲ ਨੋਟ ਕਰਨ ਵਾਲੀ ਆ ਵੀ ਇਕੱਲੀ ਆਪ ਹੀ ਨਹੀਂ ਗੁਰੂ ਦੀ ਸਿੱਖਿਆ ਧਾਰਨ ਕੀਤੀ, ਉਹਨਾਂ ਨੇ ਆਪਣੇ ਪਰਿਵਾਰ ਤੇ ਸਰੀਕੇ ਕਬੀਲੇ ਨੂੰ ਵੀ ਜਾ ਕੇ ਮਹਾਰਾਜ ਦੇ ਲੜ ਲੱਗਣ ਦੀ ਪ੍ਰੇਰਣਾ ਦਿੱਤੀ, ਪ੍ਰਚਾਰ ਕੀਤਾ ਤੇ ਸਾਰਿਆਂ ਨੂੰ ਇਸ ਰਸਤੇ ਪਾ ਕੇ ਗੁਰੂ ਕੀ ਚਰਨੀ ਲਾ ਕੇ ਦੀਖਿਅਤ ਕਰਵਾਇਆ। ਇਹ ਉਹਨਾਂ ਨੇ ਲੋਕ ਦਾ ਸੁੱਖ ਵੀ ਸਾਰਾ ਪਾਇਆ ਤੇ ਪਰਲੋਕ ਵੀ ਪ੍ਰਾਪਤ ਕਰ ਲਿਆ। ਇਸ ਤੋਂ ਪਤਾ ਲੱਗਾ ਕਿ ਮੁੱਢ ਤੋਂ ਹੀ ਹਰ ਸਿੱਖ ਆਪ ਵੀ ਜਪਦਾ ਹੈ ਤੇ ਹੋਰਨਾਂ ਨੂੰ ਵੀ ਜਪਾਉਣ ਦੇ ਰਸਤੇ ਪਾਉਂਦੇ ਹੀ ਆਇਆ ਗੁਰੂ ਕਾ ਸਿੱਖ। ਬਾਣੀ 'ਚ ਬਚਨ ਆਉਂਦਾ ਨਾ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਸੋ ਇਸ ਤੋਂ ਬਾਅਦ ਇਹ ਤਾਂ ਚਲੇ ਗਏ, ਫਿਰ ਦੋ ਹੋਰ ਆਏ, ਇੱਕ ਪਿਰਥਾ ਤੇ ਇੱਕ ਖੇਡਾ ਸੋਇਰੀ। ਇਹ ਦੋਏ ਸੱਜਣ ਗੁਰੂ ਕੇ ਦਰਬਾਰ ਆਏ। ਜਦੋਂ ਆਏ ਤਾਂ ਅੱਗੇ ਬਾਣੀ ਦਾ ਉਚਾਰਨ ਹੋ ਰਿਹਾ ਸੀ। ਇਹਨਾਂ ਨੇ ਦਰਸ਼ਨ ਕੀਤੇ, ਦਰਸ਼ਨ ਕਰਕੇ ਮੱਥਾ ਟੇਕਿਆ ਤੇ ਬਹਿ ਗਏ। ਸ਼ਬਦ ਕੰਨਾਂ 'ਚ ਪਿਆ, ਸ਼ਬਦ ਨੇ ਝਟਪਟ ਅਸਰ ਕੀਤਾ, ਇਕਾਗਰ ਚਿੱਤ ਹੋ ਗਏ। ਪ੍ਰਯੋਜਨ ਮਨ ਦਾ ਜੁੜਨਾ ਸੀ, ਸੋ ਮਨ ਤਾਂ ਉਸੇ ਵੇਲੇ ਜੁੜ ਗਿਆ। ਜਦੋਂ ਸ਼ਬਦ ਸਮਾਪਤ ਹੋਇਆ ਤੇ ਗੱਲਬਾਤ ਦਾ ਸਮਾਂ ਆਇਆ ਤਾਂ ਸਤਿਗੁਰਾਂ ਨੇ ਪੁੱਛਿਆ, ਭਾਈ ਕਿਸ ਕਾਮਨਾ ਲਈ ਆਏ ਹੋ? ਜੁੜੇ ਮਨ ਦੇ ਰਸ ਦੇ ਗਿਆਤ ਹੋ ਰਹੇ ਪਿਰਥਾ ਜੀ ਨੇ ਕਿਹਾ, ਪਾਤਸ਼ਾਹ ਜੀ ਈਹਾਂ ਸੁਖ ਬਖਸ਼ੋ, ਚਰਨਾਂ ਦੀ ਸ਼ਰਨ ਵਿੱਚ ਰੱਖੋ, ਜਗਤ ਜਿਵੇਂ ਅਸਰ ਦਿਖਾਇਆ ਹੈ ਤਿਵੇਂ ਦਿਸਦਾ ਰਹੇ, ਜੋ ਤ੍ਰਿਪਤੀ ਹੁਣ ਆਈ ਹੈ ਆਈ ਰਹੇ, ਮੰਗੀਏ ਕੁਛ ਨਾ ਤੇ ਜਿਵੇਂ ਹੁਣ ਉਚਾਰ ਹੋਇਆ ਹੈ ਤਿਵੇਂ ਮਿਹਰ ਕਰ ਦਿਓ। ਅਨ ਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰਾ। ਇਹ ਆਸਾ ਰਾਗ ਵਿੱਚ ਬਾਣੀ ਦਾ ਬਚਨ ਹੈ। ਇਹ ਬਚਨ ਸੁਣ ਕੇ ਮਹਾਰਾਜ ਜੀਆਂ ਨੇ ਬਚਨ ਕਿਹਾ, ਤੁਸਾਂ ਚਰਨ ਸ਼ਰਨ ਮੰਗੀ ਹੈ, ਮੇਰੇ ਚਰਨ ਸਾਧ ਸੰਗਤ ਵਿੱਚ ਰਹਿੰਦੇ ਆ। ਤੁਸੀਂ ਇਸ ਵੇਲੇ ਜੁੜੇ ਹੋ ਸ਼ਬਦ ਸੁਣ ਕੇ, ਸਦਾ ਹੀ ਜੁੜੇ ਰਹੋਗੇ। ਜੁੜੇ ਤਾਂ ਰਹੋਗੇ ਸ਼ਬਦ ਦੀ ਕਮਾਈ ਕਰੋਗੇ। ਵੀ ਜੇ ਸ਼ਬਦ ਜਪਦੇ ਰਹੋਗੇ, ਵਾਹਿਗੁਰੂ ਵਾਹਿਗੁਰੂ ਜਪਦੇ ਰਹੋਗੇ, ਕੋਈ ਮੂਲ ਮੰਤਰ ਜਪਦਾ, ਕੋਈ ਗੁਰੂ ਕਾ ਸ਼ਬਦ ਜਪਦਾ, ਕੋਈ ਜਪਜੀ ਸਾਹਿਬ ਪੜ੍ਹਦਾ ਰਹਿੰਦਾ, ਕੋਈ ਕੁਝ। ਮਹਾਰਾਜ ਕਹਿੰਦੇ ਜੇ ਸ਼ਬਦ ਦੀ ਕਮਾਈ ਕਰੋਗੇ, ਸ਼ਬਦ ਦੀ ਕਮਾਈ ਕਰਦੇ ਤੁਸੀਂ ਸ਼ਬਦ ਨਾਲ ਮਿਲੋਗੇ। ਸਰੀਰ ਮੇਰਾ ਸਰਗੁਣ ਰੂਪ ਹੈ, ਸ਼ਬਦ ਨਾਲ ਮਿਲੇ ਤਾਂ ਫੇਰ ਵਿਛੋੜਾ ਨਹੀਂ ਪੈਣਾ। ਸਰੀਰ ਨੂੰ ਮਿਲਿਆ ਵਿਛੋੜਾ ਹੋਣਾ ਹੀ ਹੋਣਾ ਹੈ, ਸੋ ਵਿਛੜੋਗੇ ਜੇ ਸਰੀਰ ਨੂੰ ਮਿਲੋਗੇ। ਇਉਂ ਬਾਣੀ ਤੇ ਨਾਮਦਾਨ ਦੀ ਦੀਖਿਆ ਦੇ ਕੇ ਦਾਤੇ ਨੇ ਹੋਰ ਸਿੱਖਿਆ ਦਿੱਤੀ, ਧਰਮਸ਼ਾਲਾ ਦੋਏ ਵੇਲੇ ਜਾਣਾ ਭਾਈ, ਇਹ ਕਿਹਾ। ਧਰਮਸ਼ਾਲਾ ਬਣਵਾਈਆਂ ਮਹਾਰਾਜ ਨੇ, ਗੁਰਦੁਆਰੇ ਬਾਅਦ ਵਿੱਚ ਬਣੇ ਆ। ਧਰਮਸ਼ਾਲਾ ਦੋਏ ਵੇਲੇ ਜਾਣਾ, ਸੰਤ, ਸਤਿਗੁਰ ਤੇ ਸਾਈਂ ਇੱਕ ਰੂਪ ਜਾਣਨੇ। ਸੰਤ, ਸਤਿਗੁਰ ਤੇ ਸਾਈਂ, ਇੱਕ ਸੰਤ ਨੇ ਜਿਹੜੇ ਬੰਦਗੀ ਕਰਨ ਵਾਲੇ ਨੇ, ਇੱਕ ਸਤਿਗੁਰ ਹਨ, ਇੱਕ ਸਾਈਂ ਕਹੀਏ ਪਰਮਾਤਮਾ। ਇਹ ਤਿੰਨਾਂ ਨੂੰ ਇੱਕ ਰੂਪ ਜਾਣਨਾ। ਕਿਰਤ ਧਰਮ ਦੀ ਕਰਨੀ ਤੇ ਲੋੜਵੰਦਾਂ ਨਾਲ ਵੰਡ ਕੇ ਖਾਣਾ, ਦੋਨਾਂ ਨੂੰ ਉਪਦੇਸ਼ ਦਿੱਤਾ। ਦੋਨਾਂ ਨੇ ਐਵੇਂ ਹੀ ਕਮਾਈ ਕੀਤੀ ਤੇ ਭਵਜਲ ਤਰ ਗਏ। ਸੋ ਸੰਗਤ ਜੀ, ਰਹਿੰਦੀਆਂ ਵਿਚਾਰਾਂ, ਬਾਕੀ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।